ਰੰਗ ਬਰੰਗਾ ਇਹ ਟਾਵਰ ਹੈ ਜਿਸ ਵਿੱਚ ਕਿ ਪੰਛੀ ਨਿਵਾਸ ਕਰਦੇ ਨੇ।
ਬਠਿੰਡੇ ਇੱਕ ਸਭ ਤੋਂ ਪਹਿਲਾਂ ਰੇਲਵੇ ਓਵਰ ਬ੍ਰਿਜ ਬਣਿਆ ਸੀ, ਜਿਹਨੂੰ ਮੁਲਤਾਨੀਆ ਪੁਲ ਕਿਹਾ ਜਾਂਦਾ ਸੀ। ਉਹਦੇ ਵਿੱਚ ਜਦੋਂ ਉਹ ਰੈਨੋਵੇਸ਼ਨ ਹੋਇਆ, ਕਾਫੀ ਪੁਰਾਣਾ ਹੋ ਚੁੱਕਿਆ ਸੀ। ਜਦੋਂ ਉਹ ਰੈਨੋਵੇਟ ਹੋਇਆ ਅਤੇ ਰੈਨੋਵੇਟ ਕਰਨ ਦੀ ਜ਼ਰੂਰਤ ਪਈ ਤਾਂ ਉਹਨੂੰ ਢਾਹਿਆ ਗਿਆ ਜੀ। ਫਿਰ ਮੈਂ ਅਤੇ ਮੇਰੇ ਫਰੈਂਡ ਜਾ ਰਹੇ ਸੀ, ਅਸੀਂ ਦੇਖਿਆ ਵੀ ਬੱਚੇ ਇੱਥੇ ਕਿੰਨੇ ਸਾਰੇ ਪੰਛੀ ਰਹਿੰਦੇ ਸੀ, ਉਹਨਾਂ ਛੋਟੇ ਛੋਟੇ ਬੱਚੇ ਸੀ। ਉਹ ਢਾਹ 'ਤੇ ਉਹ ਬੇਘਰ ਬੈਠੇ, ਬੇਸਹਾਰੇ ਬੈਠੇ। ਜ਼ਮੀਨ ਦੇ ਮਾਲਕ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ, ਜਿਹੜੇ ਉਹਨਾਂ 'ਤੇ ਦਰੱਖਤ ਲੱਗੇ ਉਹਨਾਂ ਦੇ ਮੁਆਵਜ਼ੇ ਲੈ ਲੈਂਦੇ, ਕਿਉਂਕਿ ਸਾਡੇ ਕਹਿੰਦੇ ਇਹਨਾਂ ਦੇ ਹੱਕ ਹੈ ਦਰੱਖਤਾਂ 'ਤੇ। ਪਰ ਉਹ ਦਰੱਖਤਾਂ 'ਤੇ ਪੰਛੀਆਂ ਦੇ ਵੀ ਹ ਹੱਕ ਹੈ, ਉਹ ਧਰਤੀ 'ਤੇ ਜੀਵ ਜਨੌਰਾਂ ਦੇ ਵੀ ਹ ਹੱਕ ਹੈ ਜਿਹੜੇ ਉੱਥੇ ਰਹਿੰਦੇ ਸੀ। ਉਹਨਾਂ ਬਾਰੇ ਆਪਾਂ ਸੋਚਦੇ ਨਹੀਂ। ਉਹ ਵਿਚਾਰੇ ਨਾ ਕਿਸੇ ਨੂੰ ਫਰਿਆਦ ਕਰ ਸਕਦੇ ਆ ਜੀ, ਨਾ ਕਿਸੇ ਮੂਹਰੇ ਰੋਣਾ ਰੋ ਸਕਦੇ ਆ, ਨਾ ਕੋਈ ਧਰਨਾ ਲਾ ਸਕਦੇ ਆ, ਨਾ ਕਿਸੇ ਨੂੰ ਮੰਗ ਮੰਗ ਸਕਦੇ ਆ ਜੀ। ਫਿਰ ਜੇ ਆਪਾਂ ਨਾ ਸੋਚਾਂਗੇ ਤਾਂ ਫਿਰ ਕੌਣ ਸੋਚੇਗਾ ਜੀ? ਹਰ ਕਿਸੇ ਨੂੰ ਸੋਚਣਾ ਚਾਹੀਦਾ ਜੀ।
ਕਹਿੰਦੇ ਨੇ ਕਿ ਜਿਸ ਨੂੰ ਪੰਛੀਆਂ ਨਾਲ ਪਿਆਰ ਹੁੰਦਾ ਹੈ ਉਹ ਹਮੇਸ਼ਾ ਕੁਦਰਤ ਵਾਸਤੇ ਸੋਚਦਾ ਹੈ, ਹਮੇਸ਼ਾ ਚੰਗੇ ਵਾਸਤੇ ਸੋਚਦਾ ਹੈ, ਹਮੇਸ਼ਾ ਪੋਜ਼ਿਟਿਵ ਥਿੰਕਿੰਗ ਰੱਖਦਾ ਹੈ। ਅਜਿਹੇ ਇੱਕ ਇਨਸਾਨ ਨੇ ਬਠਿੰਡਾ ਦੇ ਰਹਿਣ ਵਾਲੇ ਦੀਪਿੰਦਰ ਜੀ। ਸਭ ਤੋਂ ਪਹਿਲੇ ਗੱਲ ਕੀਤੀ ਜਾਵੇ ਉਹਨਾਂ ਦੇ ਬਾਰੇ ਤਾਂ ਉਹਨਾਂ ਦੀਆਂ ਦੋ ਬੇਟੀਆਂ ਨੇ ਅਤੇ ਆਪਣੀ ਬੇਟੀਆਂ ਨੂੰ ਸਮਰਪਿਤ ਉਹਨਾਂ ਨੇ ਇੱਕ ਬਰਡ ਟਾਵਰ ਬਣਾਇਆ ਹੈ। ਸਭ ਤੋਂ ਪਹਿਲੇ ਬਰਡ ਟਾਵਰ ਦੀ ਖੂਬਸੂਰਤ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਰੰਗ ਬਰੰਗਾ ਇਹ ਟਾਵਰ ਹੈ ਜਿਸ ਵਿੱਚ ਕਿ ਪੰਛੀ ਨਿਵਾਸ ਕਰਦੇ ਨੇ। ਰੋਜ਼ਾਨਾ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਪੰਛੀ ਆਉਂਦੇ ਨੇ ਅਤੇ ਜਿਸ ਤਰੀਕੇ ਛੋਟੇ ਛੋਟੇ ਘਰ ਬਣੇ ਹੋਏ ਤੁਸੀਂ ਵੇਖ ਸਕਦੇ ਹੋ, ਇਹਨਾਂ ਘਰਾਂ ਦੇ ਵਿੱਚ ਉਹ ਪੰਛੀ ਵਾਸ ਕਰਦੇ ਨੇ। ਉੱਤੇ ਕਬੂਤਰ ਬੈਠੇ ਹੋਏ ਨੇ, ਕਾਫੀ ਪੰਛੀ ਜਿਹੜੇ ਨੇ ਉਹ ਇੱਥੇ ਰੁਕੇ ਰੁਕਦੇ ਨੇ, ਆ ਕੇ ਆਪਣਾ ਆਲ੍ਹਣਾ ਪਾਉਂਦੇ ਨੇ। ਅਤੇ ਇਸ ਵਕਤ ਵੇਖ ਸਕਦੇ ਹੋ ਤੁਸੀਂ ਪੰਛੀ ਹੁਣ ਵੀ ਤੁਹਾਨੂੰ ਇੱਥੇ ਬੈਠੇ ਹੋਏ ਦਿਖਾਈ ਦੇਣਗੇ। ਦੱਸਦੇ ਨੇ ਕਿ ਇੱਥੇ ਨਜ਼ਦੀਕ ਕੋਈ ਪੁਲ ਢਾਇਆ ਗਿਆ ਸੀਗਾ ਜਿਸ ਵਿੱਚ ਕਿ ਹਜ਼ਾਰਾਂ ਪਰਿੰਦੇ ਵਸਦੇ ਸੀਗੇ, ਪਰ ਜਦੋਂ ਪੁਲ ਢਾਇਆ ਗਿਆ ਤਾਂ ਪੰਛੀ ਨਿਰਾਸ਼ ਹੋ ਗਏ। ਜਦੋਂ ਉਹਨਾਂ ਦੀ ਨਿਰਾਸ਼ਾ ਦੀਪਿੰਦਰ ਜੀ ਤੋਂ ਨਹੀਂ ਵੇਖੀ ਗਈ ਤਾਂ ਉਹਨਾਂ ਨੇ ਅੱਠ ਤੋਂ ਦਸ ਲੱਖ ਰੁਪਇਆ ਮਹਿਜ ਇਹਨਾਂ ਪੰਛੀਆਂ ਤੇ ਇਨਵੈਸਟ ਕਰ ਦਿੱਤਾ, ਇਹਨਾਂ ਦੇ ਉੱਤੇ ਸੇਵਾ ਵਿੱਚ ਲਗਾ ਦਿੱਤਾ। ਅਤੇ ਉਸ ਦੇ ਬਾਹਰ ਗੱਲ ਕੀਤੀ ਜਾਵੇ, ਟਾਵਰ ਦੇ ਨਿਚਲੇ ਪਾਸੇ ਪਾਣੀ ਦੇ ਲਈ, ਦਾਣਾ ਪਾਣੀ ਦੇ ਲਈ ਪ੍ਰੋਪਰ ਬੰਦੋਬਸਤ ਜਿਹੜਾ ਹੈਗਾ ਉਹ ਕੀਤਾ ਗਿਆ ਹੈ। ਅਤੇ ਰੋਜ਼ਾਨਾ ਇਹਨਾਂ ਦੇ ਨਾਲ ਨਾਲ ਜੋ ਆਸ-ਪਾਸ ਦੇ ਲੋਕ ਨੇ ਉਹ ਵੀ ਇੱਥੇ ਪੰਛੀਆਂ ਨੂੰ ਦਾਣਾ ਪਾਉਣ ਦੇ ਲਈ ਪਹੁੰਚਦੇ ਨੇ। Bird House ਬਣਾਇਆ ਗਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਬੇਟੀਆਂ ਦੇ ਲਈ ਜਿਸ ਤਰੀਕੇ ਨਾਲ ਥਿੰਕਿੰਗ ਦੀ ਗੱਲ ਕੀਤੀ ਜਾਵੇ ਤਾਂ ਖੂਬਸੂਰਤ ਇੱਕ ਇੱਥੇ ਬੋਰਡ ਲਗਾਇਆ ਗਿਆ ਹੈ ਜਿਸ ਦੇ ਉੱਤੇ ਲਿਖਿਆ ਗਿਆ ਹੈ ਪੰਛੀ ਘਰ ਧੀਆਂ ਲਈ। ਹੈਵਨਜੋਤ ਕੌਰ, ਐਲਵਿਨਜੋਤ ਕੌਰ, ਦੀਪਿੰਦਰ ਸਿੰਘ ਪਿਤਾ, ਨਛੱਤਰ ਸਿੰਘ ਝੂਟੀ ਕਾ ਦਾਦਾ, ਜੱਗਾ ਸਿੰਘ ਪੜਦਾਦਾ, ਇਹ ਤਮਾਮ ਲੋਕਾਂ ਦੇ ਨਾਮ ਜਿਹੜੇ ਨੇ ਇੱਥੇ ਲਿਖੇ ਗਏ ਨੇ।
ਤਾਂ ਦੋ ਹਜ਼ਾਰ ਚੌਵੀ ਵਿੱਚ ਇਸ ਨੂੰ ਬਣਾਇਆ ਗਿਆ ਹੈ ਅਤੇ ਬਣਾਉਣ ਦੇ ਪਿੱਛੇ ਮਕਸਦ ਕੀ ਰਿਹਾ ਹੈ, ਕਿਵੇਂ ਵਿਚਾਰ ਇਹਨਾਂ ਦੇ ਮਨ ਵਿੱਚ ਆਏ ਨੇ, ਤਾਂ ਦੀਪਿੰਦਰ ਜੀ ਨਾਲ ਗੱਲਬਾਤ ਸ਼ੁਰੂ ਕਰਾਂਗੇ, ਉਹਨਾਂ ਤੋਂ ਜਾਣਾਂਗੇ ਇਸ ਦੇ ਪਿੱਛੇ ਦੀ ਪੂਰੀ ਕਹਾਣੀ, ਜਿਸ ਤੋਂ ਕਿ ਅੱਜ ਲੋਕ ਕਾਫੀ ਜ਼ਿਆਦਾ ਮੋਟੀਵੇਟ ਹੋ ਰਹੇ ਨੇ। ਦੀਪਿੰਦਰ ਜੀ, ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਇੱਕ ਨਵੇਕਲਾ ਕੰਮ ਜਿਹੜਾ ਹੈਗਾ ਇਸ ਇਲਾਕੇ ਵਿੱਚ ਕੀਤਾ।
ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ ਜੀ, ਬੜਾ ਧੰਨਵਾਦ ਤੁਸੀਂ ਆਏ ਹੋ, ਕਵਰੇਜ ਦੇ ਰਹੇ ਹੋ, ਲੋਕਾਂ ਤੇ ਇੱਕ ਸੁਨੇਹਾ ਪੁੱਜਦਾ ਕਰ ਰਹੇ ਹੋ। ਬਹੁਤ ਵੱਡਾ ਤੁਹਾਡੇ ਕੋਲ ਮਾਧਿਅਮ ਹੈ ਜੀ, ਤੁਸੀਂ ਲੋਕਾਂ ਨਾਲ ਜੁੜੇ ਰਹਿੰਦੇ ਹੋ ਤੇ ਇੱਕ ਚੰਗਾ ਸੁਨੇਹਾ ਤੁਸੀਂ ਪਬਲਿਕ ਤੱਕ ਲੈ ਕੇ ਜਾ ਰਹੇ ਹੋ। ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਤੇ ਧੰਨਵਾਦ ਜੀ।
ਬੇਟੀਆਂ ਲਈ ਕਿਵੇਂ ਸੋਚਿਆ ਤੁਸੀਂ? ਬੇਟੀਆਂ ਦੇ ਤੁਹਾਡੇ ਨਾਂ ਵੀ ਬੜੇ ਡਿਫਰੈਂਟ ਹੈਗੇ ਨੇ, ਸ਼ਾਇਦ ਬੇਟੀਆਂ ਬਾਹਰ ਹੋਣੀਆਂ ਤੁਹਾਡੀਆਂ ਆ।
ਨਹੀਂ, ਮੇਰੀ ਇੱਕ ਛੋਟੀ ਬੇਟੀ ਹੈ ਜੀ ਅੱਠ ਸਾਲ ਦੀ, ਵੱਡੀ ਬੇਟੀ ਅੱਠ ਸਾਲ ਦੀ ਹੈ ਤੇ ਛੋਟੀ ਬੇਟੀ ਮੇਰੀ ਚਾਰ ਸਾਲ ਦੀ ਹੈ। ਦੋਨੇ ਬੇਟੀਆਂ ਮੇਰੀਆਂ ਛੋਟੀਆਂ ਨੇ। ਤਾਂ ਜਦੋਂ ਆਪਾਂ ਕਹਿੰਦੇ ਵੀ ਬੱਚਿਆਂ ਲਈ ਆਪਾਂ ਕੀ ਛੱਡ ਕੇ ਜਾ ਰਹੇ ਹਾਂ, ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ ਛੱਡਦੇ ਹਾਂ, ਪਰ ਇਹ ਵੀ ਇੱਕ ਵਿਰਾਸਤ ਹੈ ਜੀ ਜਿਹੜੀ ਕੁਦਰਤ ਲਈ ਹੈ। ਇਸ ਨਾਲ ਬੱਚਿਆਂ ਨੂੰ ਕੁਦਰਤ ਨਾਲ ਜੁੜਨ ਦਾ ਇੱਕ ਮੌਕਾ ਵੀ ਮਿਲੇਗਾ, ਉਹਨਾਂ ਦੀ ਇੱਕ ਜ਼ਿੰਮੇਵਾਰੀ ਵੀ ਬਣੀ ਹੈ। ਆਪਾਂ ਆਪਣੀ ਪੀੜ੍ਹੀ 'ਚ ਤੁਸੀਂ ਦੇਖੋ, ਡਿਵੈਲਪਮੈਂਟ ਦੇ ਨਾਮ 'ਤੇ ਕੁਦਰਤ ਤੋਂ ਕਿੰਨਾ ਦੂਰ ਹੋ ਗਏ ਜੀ। ਛੋਟੇ ਹੁੰਦੇ ਸੀ ਆਪਾਂ ਚਿੜੀਆਂ ਨਾਲ, ਜਾਨਵਰਾਂ ਨਾਲ, ਛੋੜਿਆਂ ਨਾਲ ਟੋਕਰਾ ਲਾ ਕੇ ਉਹਨਾਂ ਨੂੰ ਫੜ ਲੈਣਾ, ਫਿਰ ਛੱਡ ਦੇਣਾ, ਇਹ ਖੇਡਾਂ ਸੀ। ਅੱਜ ਕੱਲ੍ਹ ਸਭ ਤੋਂ ਪਹਿਲਾਂ ਆਪਾਂ ਘਰ ਪਾਉਣ ਲੱਗੇ ਦਰਖਤ ਵੱਢ ਦਿਓ, ਘਰ ਪਾ ਲਿਆ, ਇੱਥੇ ਪੰਛੀ ਬਿੱਠਾ ਨਾ ਕਰਨ, ਉੱਥੇ ਸਪਾਈਸ ਲਗਾ ਦਿਓ ਜਾਂ ਮੁਰਗਾ ਜਾਲੀ ਜਿਵੇਂ ਕਹਿ ਦਿੰਦੇ ਜਾਲੀ ਲਗਾ ਦਿਓ ਜੀ। ਕੁਦਰਤ ਨੂੰ ਆਪਾਂ ਧੱਕਾ ਮਾਰੀ ਜਾਂਦੇ ਹਾਂ ਜੀ, ਦੂਰ ਹੋਈ ਜਾਂਦੇ ਹਾਂ। ਅਤੇ ਬੱਚਿਆਂ ਨੂੰ ਵੀ ਇਹੀ ਸੁਨੇਹਾ ਦੇਣ ਵਾਸਤੇ ਲਾਇਆ ਵੀ ਆਪਣੇ ਦਾਦੇ ਪੜਦਾਦੇ ਕੌਣ ਸੀ, ਬੱਚੇ ਆਪਦੀ ਪੀੜ੍ਹੀ ਨਾਲੋਂ ਵੀ ਨਾ ਟੁੱਟਣ ਅਤੇ ਕੁਦਰਤ ਨਾਲੋਂ ਵੀ ਨਾ ਟੁੱਟਣ ਜੀ।
ਬੱਚੇ ਆਉਂਦੇ ਤੁਹਾਡੇ, ਬੇਟੀਆਂ ਆਉਂਦੀਆਂ ਇੱਥੇ, ਵੇਖਦੀਆਂ ਆ ਕਿ ਸਾਡੇ ਪਾਪਾ ਨੇ ਬਣਾਇਆ?
ਹਾਂਜੀ, ਜਦੋਂ ਬਣ ਰਿਹਾ ਸੀ ਉਦੋਂ ਵੀ ਆਉਂਦੀਆਂ ਸੀ, ਅੱਜ ਵੀ ਆਉਂਦੀ ਹੈ। ਮੇਰੀ ਛੋਟੀ ਬੇਟੀ ਹੈ, ਸਾਈਕਲ ਚਲਾ ਕੇ ਵੀ ਆ ਜਾਂਦੀ ਹੈ ਸੁਬਾਹ, ਅਤੇ ਉਹ ਬੜਾ ਖੁਸ਼ ਵੀ ਹੁੰਦੀ ਹੈ। ਫਿਰ ਦੱਸਦੇ ਵੀ, ਫਿਰ ਉਹਨਾਂ ਨੂੰ ਚੋਗਾ ਪਾਉਂਦਾ, ਪੰਛੀ ਆਉਂਦੇ, ਉਹਨਾਂ ਨਾਲ ਖੇਡਦੇ ਵੀ ਆ, ਬੱਚੇ ਇੰਜੋਏ ਵੀ ਕਰਦੇ ਆ ਜੀ। ਦੇਖੋ, ਮੋਬਾਈਲਾਂ 'ਚੋਂ ਵੀ ਬੱਚੇ ਬਾਹਰ ਨਿਕਲਦੇ ਆ। ਜੋ ਆਪਾਂ ਨੂੰ ਕੁਛ ਨਾ ਕੁਛ ਆਪਾਂ ਦੇਵਾਂਗੇ ਉਹਨਾਂ ਨੂੰ, ਕੁਦਰਤ ਨਾਲ ਜੁੜਨ ਦਾ ਮੌਕਾ ਦੇਵਾਂਗੇ ਤੇ ਬੱਚੇ ਜੁੜਨ ਨੂੰ ਤਿਆਰ ਹੈ। ਇਹ ਪੇਰੈਂਟਸ 'ਤੇ ਹੈ ਵੀ ਕਿੱਧਰ ਆਪਾਂ ਕਰਨਾ। ਆਪਣੀ ਭੱਜ ਦੌੜ ਹੈ, ਸਮੇਂ ਦੀ ਭੱਜ ਦੌੜ ਹੈ, ਆਪਣੀ ਮਜਬੂਰੀਆਂ ਨੇ, ਜੋਬਸ ਨੇ, ਸ਼ਹਿਰਾਂ 'ਚ ਬੱਚਿਆਂ ਨੂੰ ਪੜ੍ਹਾਉਣਾ ਠੀਕ ਹੈ ਜੀ, ਟੈਕਨੋਲੋਜੀ ਇਸ ਸਮੇਂ ਨਾਲ ਆਪਣਾ ਤੁਰਨ ਦਾ ਫਰਜ਼ ਵੀ ਆਪਾਂ ਨੂੰ ਚੱਲਣਾ ਵੀ ਚਾਹੀਦਾ, ਪਰ ਕਿਤੇ ਨਾ ਕਿਤੇ ਆਪਣੇ ਜਿਹੜੇ ਹੈਰੀਟੇਜ ਨੇ, ਰੂਟਸ ਨੇ, ਉਹਨਾਂ ਨੂੰ ਵੀ ਨਹੀਂ ਭੁੱਲਣਾ ਚਾਹੀਦਾ।
ਇਹ ਮਨ ਵਿੱਚ ਉਪਜ ਕਿਵੇਂ ਹੋਈ? ਦੱਸਦੇ ਨੇ ਕੋਈ ਪੁਲ ਢਹਿਆ ਸੀਗਾ, ਕਹਿੰਦੇ ਉੱਥੇ ਪੰਛੀ ਬੇਘਰ ਹੋ ਗਏ, ਵੇਖੇ ਨਹੀਂ ਗਏ, ਘਰ ਲੱਭਦੇ ਫਿਰਦੇ ਸੀਗੇ, ਤਾਂ ਮਨ ਵਿੱਚ ਵਿਚਾਰ ਆਇਆ। ਕਿਵੇਂ ਇਹ ਪੂਰੀ ਕਹਾਣੀ ਸ਼ੁਰੂ ਹੋਈ ਇਹ ਵਾਲੀ?
ਬਠਿੰਡੇ ਇੱਕ ਸਭ ਤੋਂ ਪਹਿਲਾਂ ਰੇਲਵੇ ਓਵਰ ਬ੍ਰਿਜ ਬਣਿਆ ਸੀ, ਜਿਹਨੂੰ ਮੁਲਤਾਨੀਆ ਪੁਲ ਕਿਹਾ ਜਾਂਦਾ ਸੀ। ਉਹਦੇ ਵਿੱਚ ਜਦੋਂ ਉਹ ਰੈਨੋਵੇਸ਼ਨ ਹੋਇਆ, ਕਾਫੀ ਪੁਰਾਣਾ ਹੋ ਚੁੱਕਿਆ ਸੀ। ਜਦੋਂ ਉਹ ਰੈਨੋਵੇਟ ਹੋਇਆ ਅਤੇ ਰੈਨੋਵੇਟ ਕਰਨ ਦੀ ਜ਼ਰੂਰਤ ਪਈ ਤਾਂ ਉਹਨੂੰ ਢਾਇਆ ਗਿਆ ਜੀ, ਢਾਇਆ ਗਿਆ। ਮੇਰਾ ਬਚਪਨ ਉਸ ਏਰੀਏ 'ਚ ਬੀਤਿਆ ਸੀ। ਫਿਰ ਮੈਂ ਅਤੇ ਮੇਰੇ ਫਰੈਂਡ ਜਾ ਰਹੇ ਸੀ, ਅਸੀਂ ਦੇਖਿਆ ਵੀ ਬੱਚੇ ਇੱਥੇ ਕਿੰਨੇ ਸਾਰੇ ਪੰਛੀ ਰਹਿੰਦੇ ਸੀ, ਉਹਨਾਂ ਛੋਟੇ ਛੋਟੇ ਬੱਚੇ ਸੀ, ਉਹ ਢਾਹ 'ਤੇ ਉਹ ਬੇਘਰ ਬੈਠੇ, ਬੇਸਹਾਰੇ ਬੈਠੇ। ਦੇਖੋ ਬਾਈ ਜੀ, ਜਦੋਂ ਇਹ ਕੋਈ ਜ਼ਮੀਨ ਐਕੁਜੀਸ਼ਨ ਹੁੰਦੀ ਹੈ ਕੋਈ ਪ੍ਰੋਜੈਕਟ ਲਈ ਵੱਡਾ, ਕੋਈ ਸੜਕ ਬਣਨੀ ਹੈ, ਕਲੋਨੀ ਬਣਨੀ ਹੈ, ਕਿਸੇ ਵੀ ਤਰ੍ਹਾਂ ਦੀ, ਤਾਂ ਉਹ ਜਿਹੜੇ ਲੈਂਡਲੋਰਡ ਹੈ, ਜ਼ਮੀਨ ਦੇ ਮਾਲਕ, ਉਹਨਾਂ ਨੂੰ ਮੁਆਵਜ਼ਾ ਮਿਲ ਗਿਆ। ਜਿਹੜੇ ਉਹਨਾਂ 'ਚ ਦਰਖਤ ਲੱਗੇ ਉਹਨਾਂ ਦੇ ਮੁਆਵਜ਼ਾ ਲੈ ਲੈਂਦੇ, ਕਿਉਂਕਿ ਸਾਡੇ ਕਹਿੰਦੇ ਇਹਨਾਂ ਦੇ ਹੱਕ ਹੈ ਦਰਖਤਾਂ 'ਤੇ। ਪਰ ਉਹ ਦਰਖਤਾਂ 'ਤੇ ਪੰਛੀਆਂ ਦੇ ਵੀ ਹ- ਹੱਕ ਹੈ, ਉਹ ਧਰਤੀ 'ਤੇ ਜੀਵ ਜਨੌਰਾਂ ਦਾ ਵੀ ਹ- ਹੱਕ ਹੈ ਜਿਹੜੇ ਉੱਥੇ ਰਹਿੰਦੇ ਸੀ। ਉਹਨਾਂ ਬਾਰੇ ਆਪਾਂ ਸੋਚਦੇ ਨਹੀਂ। ਆਪਾਂ ਦਰਖਤ ਵੱਢ ਦਿੰਦੇ ਹਾਂ, ਪ੍ਰੋਜੈਕਟ ਬਣਾ ਦਿੰਦੇ ਹਾਂ, ਉਹ 'ਚ ਬਿਲਡਿੰਗਾਂ ਵੀ ਬਣ ਜਾਂਦੀਆਂ ਨੇ, ਪੈਸੇ ਜਿਨ੍ਹਾਂ ਨੇ ਲੈਂਡਲੋਰਡਸ ਉਹਨੂੰ ਪੈਸਾ ਵੀ ਮਿਲ ਗਿਆ, ਪਰ ਜਿਹੜੇ ਪੰਛੀ ਉਹ ਵਿਚਾਰੇ ਨਾ ਕਿਸੇ ਨੂੰ ਫਰਿਆਦ ਕਰ ਸਕਦੇ ਆ ਜੀ, ਨਾ ਕਿਸੇ ਮੂਹਰੇ ਰੋਣਾ ਰੋ ਸਕਦੇ ਆ, ਨਾ ਕੋਈ ਧਰਨਾ ਲਾ ਸਕਦੇ ਆ, ਨਾ ਕਿਸੇ ਨੂੰ ਮੰਗ ਮੰਗ ਸਕਦੇ ਆ ਜੀ। ਫਿਰ ਜੇ ਆਪਾਂ ਨਾ ਸੋਚਾਂਗੇ ਤੇ ਫਿਰ ਕੌਣ ਸੋਚੇਗਾ ਜੀ? ਹਰ ਕਿਸੇ ਨੂੰ ਸੋਚਣਾ ਚਾਹੀਦਾ ਇਹ।
ਇੰਨੀਆਂ ਜਿਹੜੀ ਜੁੜਾਵ ਵਾਲੀ ਗੱਲਾਂ ਨੇ ਜੋ ਤੁਸੀਂ ਕਰਦੇ ਹੋ, ਇਹ ਸ਼ਾਇਦ ਆਪਣੇ ਆਪ ਨੂੰ ਉਸ ਜਗ੍ਹਾ ਤੇ ਰਹਿ ਕੇ ਸੋਚਦੇ ਹੋਵੋਗੇ ਤਾਂ ਆਉਂਦਾ ਹੋਣਾ ਵੀ ਜੇਕਰ ਸਾਡੇ ਨਾਲ ਅਜਿਹਾ ਹੋਵੇ ਤਾਂ ਕਿਵੇਂ ਫੀਲ ਹੋਵੇਗਾ।
ਬਾਈ ਜੀ ਦੇਖੋ, ਜਦੋਂ ਤੁਸੀਂ ਟੀ ਵੀ 'ਚ ਦੇਖਦੇ ਹਾਂ ਆਪਾਂ ਖੋਲ੍ਹ ਕੇ, ਤੁਸੀਂ ਪੱਤਰਕਾਰ ਵੀਰ ਹੋ, ਤੁਸੀਂ ਬਹੁਤ ਵਧੀਆ ਕਵਰੇਜ ਕਰਦੇ ਹੋ ਸਾਰੇ। ਕੋਈ ਡਿਜ਼ਾਸਟਰ ਹੋਇਆ ਪਿੱਛੇ ਉੜੀਆ ਕਲੋਨੀ ਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਬਲਾਸਟ ਹੋ ਗਿਆ ਸੀ, ਆਪਾਂ ਉਹ ਦੇਖਦੇ ਹਾਂ। ਜਦੋਂ ਆਪਾਂ ਕੁਦਰਤੀ ਹਾਦਸਾ ਹੋ ਜੇ ਕੋਈ, ਜਾਂ ਕੋਈ ਆਪਣੇ ਮਤਲਬ ਰੋ ਕਰੋਪੀ ਆ ਜੀ, ਕਿਸੇ ਵੀ ਤਰ੍ਹਾਂ ਆਪਾਂ ਤਰਾਹ ਤਰਾਹ ਕਰਦੇ ਹਾਂ ਜੀ, ਆਪਾਂ ਰੌਲਾ ਪਾਉਂਦੇ ਹਾਂ ਵੀ ਆਹ ਹੋ ਗਿਆ ਜੀ, ਉਹ ਹੋ ਗਿਆ। ਆਪਾਂ ਕੁਦਰਤ ਨੂੰ ਸਾਰਾ ਦਿਨ ਹੀ ਖਿਲਵਾੜ ਕਰੀ ਜਾਂਦੇ ਹਾਂ। ਤੁਸੀਂ ਆਪਾਂ ਨੂੰ ਉਸ ਜਗ੍ਹਾ 'ਤੇ ਰੱਖ ਕੇ ਦੇਖੋ, ਇੱਕ ਦਿਨ ਵੀ ਰੱਖ ਕੇ ਦੇਖੋ। ਆਪਾਂ ਖੇਤਾਂ 'ਚ ਅੱਗ ਲਾ ਦਿੰਦੇ ਹਾਂ, ਠੀਕ ਹੈ, ਕਿਸਾਨਾਂ ਦੀ ਮਜਬੂਰੀ ਹੋ ਸਕਦੀ ਹੈ, ਸਰਕਾਰਾਂ ਕੋਲੇ ਫੰਡਾਂ ਦੀ ਕਮੀ ਹੋ ਸਕਦੀ ਹੈ ਕਿਤੇ ਨਾ ਕਿਤੇ, ਪਰ ਕੀ ਤੁਸੀਂ ਜੇ ਅੱਗ ਲਾਈ ਹੁੰਦੀ, ਤੁਸੀਂ ਆਪ ਖੜ੍ਹ ਕੇ ਦੇਖੋ ਜੀ, ਆਪ ਛੱਡੋ, ਆਪਦੇ ਜਵਾਕਾਂ ਨੂੰ ਖੜ੍ਹ ਕੇ ਦਿਖਾਓ ਉੱਥੇ। ਅਤੇ ਕੁਦਰਤ ਨਾਲ ਆਪਾਂ ਕੀ ਕਰ ਰਹੇ ਹਾਂ? ਫਿਰ ਆਪਾਂ ਸੋਚਦੇ ਹਾਂ ਵੀ ਜ਼ਿੰਮੇਵਾਰੀ ਜੀ, ਕੋਈ ਆਪਦੇ ਆਪ 'ਤੇ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਆਪਾਂ ਸਾਰਾ ਕੁਛ ਸਰਕਾਰ ਕਹਿੰਦੇ, ਆਪਾਂ ਕਹਿੰਦੇ ਆਮ ਵੀ ਸਰਕਾਰ ਸਭ ਕੁਛ ਕਰੇ। ਬਾਈ ਜੀ, ਇੱਕ ਦਰਖਤ ਲਾਉਣ ਤੋਂ ਸਰਕਾਰ ਨਹੀਂ ਰੋਕਦੀ ਤੁਹਾਨੂੰ, ਹੈ ਵੱਢਣ 'ਤੇ ਕਿਤੇ ਨਾ ਕਿਤੇ ਰੋਕ ਸਕਦੀ ਹੈ, ਲਾਉਣ 'ਤੇ ਕੋਈ ਨਹੀਂ ਰੋਕਦੀ। ਉਹ ਕਿੰਨੇ ਲਾਉਣੇ ਆਪਾਂ ਲਾਉਣੇ ਆ, ਪਰ ਆਪਾਂ ਕੀ ਲਾ ਰਹੇ ਹਾਂ, ਨਹੀਂ ਲਾ ਰਹੇ ਜੀ। ਇੱਕ ਚੰਗਾ ਕੰਮ ਕਰਨ ਤੋਂ ਸਰਕਾਰ ਕਦੇ ਨਹੀਂ ਰੋਕਦੀ। ਸਰਕਾਰਾਂ ਜ਼ਿੰਮੇਵਾਰੀਆਂ ਬਣਦੀਆਂ ਨੇ। ਕੋਈ ਵੱਡਾ ਪ੍ਰੋਜੈਕਟ ਆ ਰਿਹਾ, ਠੀਕ ਹੈ, ਤੁਸੀਂ ਲਾ ਲਿਆ, ਗਰੀਨ ਏਰੀਆ ਦੇ ਤਿਆ, ਇੱਕ ਫੋਰੈਸਟ ਏਰੀਆ ਨੂੰ ਵੀ ਦੇ ਦਿਓ। ਜੇ ਸੌ ਕਿੱਲੇ ਤੁਸੀਂ ਲੈ ਰਹੇ ਹੋ, ਚ ਦੋ ਕਿੱਲੇ ਫੋਰੈਸਟ ਏਰੀਆ ਨੂੰ ਦੇ ਦਿਓ, ਉੱਥੇ ਵੱਡੇ ਦਰਖਤ ਹੀ ਲੱਗਣਗੇ। ਦਰਖਤ ਕਿਹੜੇ? ਰਵਾਇਤੀ, ਆ ਫਾਈਕਸ, ਅਸ਼ੋਕਾ ਟਰੀ, ਪਾਮ ਟਰੀ, ਖਜੂਰਾਂ ਜਿਹੜੀਆਂ ਬਾਹਰਲੀ ਉਹ ਨਾ ਲੱਗਣ, ਬੋਹੜ, ਪਿੱਪਲ, ਨਿੰਮ, ਇਹ ਜਿਹੇ ਤੂਤ ਉਹ ਲੱਗਣ।
ਬਿਲਕੁਲ।
ਅਤੇ ਉਹ ਚੀਜ਼ਾਂ ਨੇ ਜੀ, ਆਪਾਂ ਨੂੰ ਜ਼ਿੰਮੇਵਾਰੀ ਆਪਣੀ ਸਮਝਣੀ ਚਾਹੀਦੀ ਹੈ ਜੀ। ਜੇ ਆਪਾਂ ਸਾਰਾ ਦਿਨ ਕੁਦਰਤ ਤੋਂ ਲੈ ਰਹੇ ਹਾਂ, ਬੰਦਾ ਕੁਦਰਤ ਦੇ ਨਾਲ ਹੈ, ਕੁਦਰਤ ਨਾਲ ਆਪਾਂ ਨਹੀਂ ਹੈ। ਕੁਦਰਤ ਆਪਣੇ ਬਗੈਰ ਵਧੀਆ ਚੱਲ ਰਹੀ ਹੈ, ਸਮਾਂ ਸੌਖੀ ਚੱਲੇਗੀ ਬੰਦੇ ਬਗੈਰ, ਪਰ ਆਪਣਾ ਵੀ ਤਾਂ ਫਰਜ਼ ਬਣਦਾ ਬਾਈ ਜੀ ਕਰਨ ਦਾ।
ਅਹ ਕਿੰਨਾ ਕੁ ਬਜਟ ਹੁਣ ਤੱਕ ਲੱਗ ਗਿਆ? ਕਿਉਂਕਿ ਅਹ ਕਹਿੰਦੇ ਕਿ ਬੜਾ ਮੋਟਾ ਬਜਟ ਲੱਗਿਆ ਤੇ ਉੱਤੇ ਘਰਦਿਆਂ ਨੇ ਪਰਮਿਸ਼ਨ ਦੇਤੀ ਸੀ ਜਲਦੀ ਜੀ ਵੀ ਇੰਨਾ ਪੈਸਾ ਇਨਵੈਸਟ ਕਰਨਾ ਹੈ, ਤਾਂ ਕਿਤੇ ਨਾ ਕਿਤੇ ਘਰਦਿਆਂ ਦੇ ਸਵਾਲਾਤ ਕਿਵੇਂ ਜਿਹੇ ਰਹੇ ਆ?
ਬਿਲਕੁਲ ਜੀ, ਜਦੋਂ ਇਹ ਪਹਿਲਾਂ ਪਲਾਨ ਆਇਆ, ਇਹ ਰਾਜਸਥਾਨ 'ਚ ਕਾਫੀ ਬਣੇ ਹੋਏ ਨੇ ਬਰਡ ਟਾਵਰਸ, ਕਿਉਂ ਉੱਥੇ ਦਰਖਤਾਂ ਦੀ ਕਮੀ ਹੈ, ਲੋਕ ਬੜੇ ਉੱਥੇ ਆਪਾਂ ਕਹਿ ਸਕਦੇ ਹਾਂ ਮਤਲਬ ਉਹਨੂੰ ਡਿਵ ਜੀਵ ਜੰਤੂਆਂ ਨੂੰ ਪਿਆਰ ਕਰਦੇ ਆ, ਕਾਫੀ ਜੀਵ ਜੰਤੂ ਨੂੰ ਪਿਆਰ ਕਰਦੇ ਆ, ਉੱਥੇ ਬੜੇ ਬਣੇ ਹੋਏ ਨੇ ਇਹ। ਜੋ ਮੈਂ ਦੱਸਿਆ ਮੈਂ ਕਿ ਵੀ ਆਪਾਂ ਨੂੰ ਇਹ ਚੀਜ਼ ਬਣਾਉਣੀ ਚਾਹੀਦੀ ਹੈ, ਘਰਦਿਆਂ ਦੀ ਬੜੀ ਸਪੋਰਟ ਮਿਲੀ, ਦੋਸਤਾਂ ਦੀ ਬੜੀ ਸਪੋਰਟ ਮਿਲੀ, ਮੇਰੇ ਪਾਰਟਨਰ ਉਹਨਾਂ ਦੀ ਬੜੀ ਸਪੋਰਟ ਮਿਲੀ, ਬੜਾ ਉਤਸ਼ਾਹ ਕੀਤਾ ਵੀ ਪੈਸਾ ਆਪਾਂ ਕਮਾਈ ਕਰਦੇ ਹਾਂ, ਆਪਾਂ ਹਰ ਆਪਦਾ ਘਰ ਭਰਾਉਣ ਲੱਗੇ ਨੇ, ਮੇਰੇ ਕੋਲ ਕਾਰ ਹੋਵੇ, ਮੇਰੇ ਕੋਲ ਕੋਠੀ ਹੋਵੇ, ਕੋਠੀ ਤਾਂ ਵੱਡੀ ਹੋ ਜੇ, ਵਧੀਆ ਏਰੀਏ 'ਚ ਹੋ ਜੇ, ਛੋਟੀ ਕਾਰ ਆ ਵੱਡੀ ਕਾਰ ਹੋ ਜੇ।
ਪਰ ਇਹ ਚੀਜ਼ਾਂ ਬਣਾਈਆਂ ਕੁਦਰਤ ਲਈ ਕੁਛ ਕਰਕੇ ਜਾਈਏ, ਇਹ ਚੀਜ਼ ਕਰਕੇ। ਹੁਣ ਜਿਵੇਂ ਤੁਸੀਂ ਭਰਾ ਆਉਂਦੇ ਹੋ ਜੀ, ਆ ਕੇ ਨਾ ਮੋਟੀਵੇਟ ਕਰਦੇ ਹੋ, ਟੀ ਵੀ 'ਤੇ ਆਉਂਦਾ, ਪੇਰੈਂਟਸ ਦੇਖਦੇ ਉਹਨਾਂ ਨੂੰ ਬੜਾ ਖੁਸ਼ੀ ਹੁੰਦੀ ਹੈ ਵੀ ਸਾਡੇ ਬੱਚੇ ਨੇ ਇੱਕ ਚੰਗਾ ਕੰਮ ਕੀਤਾ, ਇੱਕ ਸਮਾਜਿਕ ਕੰਮ ਕੀਤਾ, ਸ਼ਾਇਦ ਉਸ ਤਰ੍ਹਾਂ ਦਾ ਕੰਮ ਕੀਤਾ ਜਿਹਦੇ ਬਾਰੇ ਕੋਈ ਸੋਚਦਾ ਵੀ ਨਹੀਂ। ਸੇਵਾ ਬਹੁਤ ਵੱਡੀਆਂ ਨੇ ਜੀ, ਗੁਰਦੁਆਰਾ ਸਾਹਿਬ ਸੇਵਾ ਕਰਦੇ ਆ, ਮੰਦਰਾਂ 'ਚ ਕਰਦੇ ਆ, ਗਊ ਵੰਸ਼ ਨੂੰ ਸੇਵਾ ਹੁੰਦੀ ਹੈ, ਹਸਪਤਾਲਾਂ 'ਚ ਸੇਵਾ ਕਰਦੇ ਆ, ਲੰਗਰ ਲੱਗਦੇ ਨੇ, ਸਾਰਾ ਕੁਛ ਠੀਕ ਹੈ, ਸਾਰੀ ਸੇਵਾ ਆਪਦੇ ਆਪਦੀ ਜਗ੍ਹਾ ਵੱਡੀ ਹੈ। ਇਹ ਸੇਵਾ ਕੁਦਰਤ ਦੇ ਨਾਮ 'ਤੇ ਜੀ।
ਦੇਖ ਰਹੇ ਪੰਛੀ ਚਹਿਚਹਾ ਰਹੇ ਆ, ਬੜੇ ਵਧੀਆ ਲੱਗ ਰਿਹਾ ਸੀ ਜਦੋਂ ਉਹਨਾਂ ਦੀ ਚਹਿਚਹਾਉਣ ਦੀ ਆਵਾਜ਼ ਆਉਂਦੀ ਹੈ।
ਬਿਲਕੁਲ ਜੀ, ਦੇਖੋ ਸਕੂਨ ਹੈ ਆਪਾਂ ਨੂੰ, ਤੁਸੀਂ ਜਿੱਥੇ ਮਰਜ਼ੀ ਭੱਜ ਲਓ ਜੀ, ਘੁੰਮਣ ਫਿਰੇ ਚਲੋ, ਜਿਹੜਾ ਕੁਦਰਤ 'ਚ ਸਕੂਨ ਆ ਨਾ ਜੀ, ਲੋਕ ਪਹਾੜਾਂ 'ਚ ਜਾਂਦੇ ਸਕੂਨ ਲੱਭਣ, ਤੁਸੀਂ ਰਾਜਸਥਾਨ ਦੇ ਟਿੱਬਿਆਂ 'ਚ ਦੇਖਣ ਜਾਂਦੇ ਨੇ, ਤੁਸੀਂ ਕੋਈ ਡੈਜ਼ਰਟ ਸਫਾਰੀ ਕਰਦੇ ਹੋ, ਸਕੂਨ ਹੀ ਉੱਥੇ, ਪੀਸਫੁਲਨੈਸ ਹੈ। ਭੱਜ ਦੌੜ ਜ਼ਿੰਦਗੀ ਤੋਂ ਬਾਹਰ ਨਿਕਲਦੇ ਆ, ਪਰ ਆਪਣੀ ਜਿਹੜੀ ਘਰੇ ਪੀਸਫੁਲਨੈਸ ਆਪਾਂ ਕ੍ਰੀਏਟ ਕਰ ਸਕਦੇ ਹਾਂ, ਕੁਦਰਤ ਨੂੰ ਬਣਾ ਸਕਦੇ ਹਾਂ, ਉਹ ਤਾਂ ਆਪਾਂ ਕੱਟ ਕੱਟ ਸਿੱਟੀ ਜਾਂਦੇ ਹਾਂ, ਉਹ ਤਾਂ ਆਪਾਂ ਬਾਹਰ ਕੱਢੀ ਜਾਂਦੇ ਹਾਂ, ਫਿਰ ਆਪਾਂ ਬਾਹਰ ਭੱਜਦੇ ਹਾਂ ਖਰਚਾ ਕਰਕੇ ਵੀ ਸਾਨੂੰ ਸਕੂਨ ਮਿਲੇ। ਜੇ ਘਰੇ ਦਰਖਤ ਲੱਗੇ ਹੋਣ, ਤੁਸੀਂ ਦੇਖੋ ਬਾਈ ਜੀ, ਜੋ ਛੋਟੇ ਹੁੰਦੇ ਆਪਣੇ ਮੋਰ ਕਿੰਨੇ ਸੀ ਇਸ ਏਰੀਏ 'ਚ, ਛੋਟੀਆਂ ਚਿੜੀਆਂ ਕਿੰਨੀਆਂ ਸੀ, ਕਿੱਧਰ ਗਈਆਂ ਜੀ? ਉਹ ਕਿਤੇ ਨਾ ਕਿਤੇ ਸੋਚਣ ਦਾ ਤਾਂ ਹੈਗਾ ਨਾ ਕਿੱਧਰ ਗਈਆਂ। ਉਹ ਐਂ ਤਾਂ ਹੈ ਨਹੀਂ ਕੋਈ ਲੈ ਗਿਆ, ਕੋਈ ਫੋਰਨਰ ਆ ਕੇ ਲੈ ਗਿਆ, ਆਪਾਂ ਹੀ ਖਤਮ ਕੀਤੀਆਂ ਨੇ, ਚਾਹੇ ਰੇਹਾਂ ਸਪਰੇਹਾਂ ਕਰਕੇ ਕੀਤੀਆਂ ਜਾਂ ਕੋਈ ਮੀਟ ਦੇ ਤੌਰ 'ਤੇ ਉਹਨੂੰ ਖਾਣ ਲੱਗ ਗਏ ਤਾਂ ਖਤਮ ਕੀਤੀਆਂ ਨੇ, ਚਾਹੇ ਚੋਗੇ 'ਚ ਕੋਈ ਜ਼ਹਿਰੀਲਾ ਸੁਸਣਾ ਤਾਂ ਖਤਮ ਕੀਤੀਆਂ, ਚਾਹੇ ਦਰਖਤ ਕੱਟੇ ਗਏ ਤਾਂ ਖਤਮ, ਪਰ ਉਹ ਅਲੋਪ ਤਾਂ ਹੋ ਚੁੱਕੀ ਹੈ ਜੀ।
ਹੁਣ ਲੋਕ ਤੁਹਾਡੇ ਤੋਂ ਪੁੱਛਦੇ ਹੋਣੇ ਜ਼ਰੂਰ, ਆ ਸੋਚਦੇ ਹੋਣੇ ਕਿ ਅਜਿਹਾ ਬਣਾਈਏ ਬਾਈ ਵਰਗਾ, ਰਾਏ ਲੈਂਦੇ ਲੋਕ ਤੁਹਾਡੇ ਤੋਂ?
ਹਾਂਜੀ ਬਾਈ ਜੀ, ਰਾਏ ਲੈ ਕੇ ਜਾਂਦੇ ਆ, ਜਿਵੇਂ ਤੁਸੀਂ ਬਜਟ ਦਾ ਵੀ ਪੁੱਛਿਆ ਸੀ, ਇਹਦੇ ਬਜਟ ਬਾਈ ਜੀ ਅੱਠ ਤੋਂ ਦਸ ਲੱਖ ਰੁਪਏ ਦੇ ਕਰੀਬ ਆਪਣਾ ਲੱਗ ਗਿਆ, ਕਿਉਂਕਿ ਆਪਾਂ ਆਪ ਮਿਸਤਰੀ ਲੈ ਕੇ ਆਪ ਭੱਜ ਦੌੜ ਕਰ ਲਈ ਤਾਂ ਥੋੜ੍ਹਾ ਸਸਤਾ ਕਰਵਾ ਲਿਆ। ਕੋਈ ਠੇਕੇਦਾਰ ਥਰੂ ਜਾਊਂਗਾ ਦਸ ਤੋਂ ਬਾਰਾਂ ਲੱਖ ਰੁਪਏ ਵੀ ਮੰਗਦੇ ਇਹ ਚੀਜ਼ ਬਣਾਉਣ ਦਾ। ਕਾਰੀਗਰ ਸਾਰੇ ਇਹਦੇ ਰਾਜਸਥਾਨ ਤੋਂ ਹੈ ਅਤੇ ਸਮਾਨ ਸਾਰੇ ਗੁਜਰਾਤ ਤੋਂ ਬਣ ਕੇ ਆਉਂਦਾ ਜੀ। ਹਾਂਜੀ।
ਲੋਕਾਂ ਨੂੰ ਅਖੀਰ ਵਿੱਚ ਜਾਂਦੇ ਜਾਂਦੇ ਇੱਕ ਅਪੀਲ ਜ਼ਰੂਰ ਕਰਨਾ ਚਾਹਾਂਗੇ, ਕਿਉਂਕਿ ਤੁਹਾਡੇ ਵਰਗੇ ਲੋਕ ਬਹੁਤ ਘੱਟ ਮਿਲਦੇ ਹੈ ਜੋ ਕਿ ਦੁਨੀਆਂਦਾਰੀ ਨੂੰ ਛੱਡ ਕੇ ਅਜਿਹੀਆਂ ਗੱਲਾਂ ਕਰਦੇ ਹੈ ਜੋ ਕਿ ਸਭ ਦੇ ਲਈ ਸਾਂਝੀਆਂ ਹੋਣ, ਜਿਸ ਤੋਂ ਕਿ ਲੋਕ ਮੋਟੀਵੇਟ ਹੋਣ। ਇੱਕ ਪਬਲਿਕ ਦੇ ਲਈ ਦੇ ਲਈ ਇੱਕ ਜ਼ਰੂਰ ਤੁਹਾਡੇ ਤੋਂ ਮੈਸੇਜ ਜ਼ਰੂਰ ਚਾਹਾਂਗੇ।
ਬਾਈ ਜੀ ਦੇਖੋ, ਮੈਂ ਬਹੁਤ ਛੋਟਾ ਜੀ, ਬਹੁਤ ਦੁਨੀਆ 'ਤੇ ਘੱਟ ਵਿਚ ਰਿਹਾ। ਸੁਨੇਹਾ ਤਾਂ ਨਹੀਂ ਕਹਿ ਸਕਦੇ, ਇੱਕ ਸੁਝਾਅ ਲਗਾ ਲਓ, ਇੱਕ ਛੋਟੇ ਭਰਾ ਦੇ ਵੱਲੋਂ ਅਰਜ਼ ਲਾ ਲਓ, ਬੇਨਤੀ ਲਾ ਲਓ। ਇੱਕ ਆਪਾਂ ਉਮੀਦ ਕਰਦੇ ਹਾਂ ਵੀ ਸੇਵਾ ਕੌਣ ਕਰੂ ਜੀ? ਸਮਾਜ ਸੇਵੀ। ਤੁਸੀਂ ਆਹ ਚੀਜ਼ ਬਣਾਈ ਕਿ ਤੁਸੀਂ ਬਰਡ ਲਵਰ ਹੋ, ਮੈਨੂੰ ਪੁੱਛਦੇ ਆ, ਮੈਂ ਬਰਡ ਲਵਰਸ ਨਹੀਂ ਹੈਗਾ। ਇਹ ਚੀਜ਼ਾਂ ਨੂੰ ਆਪਾਂ ਛੱਡੀਏ ਵੀ ਬਰਡ ਲਵਰ ਸੀ ਸਿਰਫ birds ਨੂੰ ਸਾਂਭਣਗੇ, ਸਮਾਜ ਸੇਵੀ ਸੀ ਸਮਾਜ ਨੂੰ ਸਾਂਭਣਗੇ, ਜਾਂ ਕੁਦਰਤ ਪ੍ਰੇਮੀ ਕੁਦਰਤ ਨੂੰ ਸਾਂਭਾਂਗੇ। ਜਿੰਨਾ ਚਿਰ ਇਹ ਪਬਲਿਕ ਨਹੀਂ ਸਾਂਭਦੇ, ਹਰ ਇੱਕ ਦੀ ਜ਼ਿੰਮੇਵਾਰੀ ਨਹੀਂ ਸਾਂਭਦੇ, ਓਨਾ ਚਿਰ ਹੀ ਬਦਲਾਅ ਨਹੀਂ ਆ ਸਕਦਾ। ਬਰਡ ਲਵਰ, ਸਮਾਜ ਲਵਰ, ਸਮਾਜ ਕੁਦਰਤ ਪ੍ਰੇਮੀ, ਉਹਨੂੰ ਛੱਡ ਕੇ ਆਪਾਂ ਨੂੰ ਆਪ ਨੂੰ ਜ਼ਿੰਮੇਵਾਰੀ, ਇਕੱਲੇ ਇਕੱਲੇ ਬੰਦੇ ਨੂੰ ਜ਼ਿੰਮੇਵਾਰੀ ਸਮਝੇ, ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ। ਛੋਟਾ ਜਿਹਾ ਦਰਖਤ ਲਾ ਤਾ, ਇਹ ਚੀਜ਼ ਦਰਖਤ ਨੂੰ ਇਹ ਚੀਜ਼ ਰਿਪਲੇਸ ਨਹੀਂ ਕਰ ਸਕਦੀ ਕਦੇ ਵੀ, ਮੰਨ ਕੇ ਚੱਲੋ। ਦਰਖਤ ਦਰਖਤ ਹੀ ਹੈ ਜੀ, ਪਰ ਇੱਕ ਦਰਖਤ ਨਾਲ ਨਹੀਂ ਜੀ। ਜੇ ਵੱਡੇ ਦਰਖਤ ਲੱਗਣਗੇ, ਹਰ ਘਰ 'ਚ ਲੱਗਣਗੇ। ਬਾਹਰ ਮਾਡਲ ਟਾਊਨ ਏਰੀਏ 'ਚ ਕਿੰਨੀ ਜਗ੍ਹਾ ਛੱਡੀ ਹੁੰਦੀ ਸਰਕਾਰੀ ਤੌਰ 'ਤੇ, ਉੱਥੇ ਨਿੰਮ ਲਾ ਦਿਓ, ਟਾਹਲੀ ਲਾ ਦਿਓ, ਤੂਤ ਲਾ ਦਿਓ, ਪਰ ਆਪਾਂ ਨਹੀਂ, ਇਹ ਤਾਂ ਪੱਤੇ ਸੁੱਟਦੇ ਆ ਜੀ, ਸਾਨੂੰ ਸਫਾਈ ਕਰਨੀ ਪੈਂਦੀ ਹੈ। ਆਪਾਂ ਸਫਾਈ ਤੋਂ ਹੀ ਔਖੇ ਹੋਈ ਜਾਂਦੇ ਹਾਂ। ਬਿੱਠਾਂ ਨੂੰ ਹੀ ਦੇਖੋ ਤੁਸੀਂ, ਮੰਨੀ ਜਾਂਦੇ ਬਿੱਠਾਂ ਹੁੰਦੀਆਂ ਨੇ ਜੀ। ਅਤੇ ਇਹੀ ਬਸ ਸੁਨੇਹਾ ਜੀ, ਇਹੀ ਸੁਝਾਅ ਹੈ ਵੀ ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ, ਇਕੱਲੇ ਇਕੱਲੇ ਪ੍ਰਾਣੀ ਨੂੰ, ਇਕੱਲੇ ਇਕੱਲੇ ਆਪਣੀ ਫੈਮਿਲੀ ਨੂੰ ਦੇ ਤੌਰ 'ਤੇ ਆਪਾਂ ਨੂੰ ਉੱਦਮ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਮਿਹਰਬਾਨੀ। ਤਾਂ ਇੱਕ ਵਾਰ ਮੁੜ ਤੋਂ ਇੱਕ ਖੂਬਸੂਰਤ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਵੇਖ ਸਕਦੇ ਹੋ, ਰੰਗ ਬਰੰਗਿਆ ਰੂਪ ਦਿੱਤਾ ਗਿਆ ਇਸ ਨੂੰ। ਕੁਦਰਤ ਨੂੰ ਇੱਕ ਇੱਥੇ ਵਸਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਰੋਜ਼ਾਨਾ ਹਜ਼ਾਰਾਂ ਦੀ ਗਿਣਤੀ 'ਚ ਪੰਛੀ ਇੱਥੇ ਆਉਂਦੇ ਨੇ, ਚੋਗਾ ਚੁਗਦੇ ਨੇ ਅਤੇ ਉੱਪਰ ਆਪਣੇ ਆਲ੍ਹਣੇ ਬਣਾ ਕੇ ਇੱਥੇ ਬੈਠ ਜਾਂਦੇ ਨੇ। ਦੱਸਦੇ ਨੇ ਕਿ ਬਠਿੰਡੇ ਦਾ ਮੁਲਤਾਨੀ ਪੁਲ ਢਾਇਆ ਗਿਆ ਰੈਨੋਵੇਟ ਕਰਨ ਲਈ, ਪਰ ਉੱਥੇ ਵਸਦੇ ਪਰਿੰਦਿਆਂ ਬਾਰੇ ਕਿਸੇ ਨੇ ਨਹੀਂ ਸੋਚਿਆ ਕਿ ਹੁਣ ਇਹ ਪਰਿੰਦੇ ਕਿੱਥੇ ਜਾਣਗੇ। ਤਾਂ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਇਸ ਦਵਿੰਦਰ ਜੀ ਬਾਈ ਜੀ ਨੇ ਸੁਣੀ ਅਤੇ ਅੱਠ ਤੋਂ ਦਸ ਲੱਖ ਰੁਪਏ ਖਰਚਾ ਕਰਕੇ ਉਹਨਾਂ ਦੇ ਲਈ ਇਹਨਾਂ ਘਰਾਂ ਦਾ ਜਿਹੜਾ ਹੈਗਾ ਨਿਰਮਾਣ ਕਰਵਾਇਆ, ਜਿਸ ਨੂੰ ਲੈ ਕੇ ਅੱਜ ਲੋਕ ਇਹਨਾਂ ਤੋਂ ਸੇਧ ਲੈ ਰਹੇ ਨੇ ਅਤੇ ਆਪਣੇ ਇਲਾਕੇ ਵਿੱਚ ਸੋਚ ਰਹੇ ਨੇ ਲੋਕ ਕਿ ਪੰਛੀਆਂ ਦੇ ਲਈ ਅਜਿਹਾ ਜਲਦੀ ਬਣਵਾਇਆ ਜਾਵੇ, ਜਲਦੀ ਕੁਝ ਨਾ ਕੁਝ ਕੀਤਾ ਜਾਵੇ ਤਾਂ ਕਿ ਇਸ ਕੁਦਰਤ ਨੂੰ ਬਚਾਉਣ ਦੇ ਲਈ ਉਹ ਵੀ ਆਪਣਾ ਬਣਦਾ ਯੋਗਦਾਨ ਪਾ ਸਕਣ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।